ਕੀ ਹੈਗਾ ਇਹ ਸਾਰਾ ਮਾਮਲਾ ਅਹ ਦੇਖੋ ਅੱਜ ਮੈਂ ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਤੁਹਾਨੂੰ ਪ੍ਰੈਸ ਨੂੰ ਸੰਬੋਧਨ ਕਰ ਰਿਹਾ ਹੈਗਾ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਆਰਗੇਨਾਈਜ਼ ਕ੍ਰਾਈਮ ਤੇ ਨਸ਼ਿਆਂ ਦੇ ਵਿਰੁੱਧ ਜਿਹੜੀ ਵਚਨਬੱਧਤਾ ਨੂੰ ਦਰਸਾਉਣਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਹਦਾਇਤਾਂ ਦੇ ਤੇ ਚਲਦੇ ਹੋਏ ਨਸ਼ੇ ਨੂੰ ਤੇ ਆਰਗੇਨਾਈਜ਼ ਕ੍ਰਾਈਮ ਨੂੰ ਜਿਹੜਾ ਖਤਮ ਕਰਨ ਤੋਂ ਜਣ ਤੋਂ ਖਤਮ ਕਰਨ ਦਾ ਜਿਹੜਾ ਨਿਸ਼ਚੈ ਹੈ ਅਸੀਂ ਉਹਨੂੰ ਉਸ ਦੀ ਲੜੀ ਦੇ ਵਿੱਚ ਹੀ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਦੀ ਹੈਗੀ ਹੈ। ਪ੍ਰਧਾਨਕੋਰਟ ਪੁਲਿਸ ਨੇ ਅ ਸ਼੍ਰੀ ਦਲਜਿੰਦਰ ਸਿੰਘ ਢਿੱਲੋਂ ਦੇ ਅ ਸਰਪ੍ਰਸਤੀ ਦੇ ਵਿੱਚ ਇਹਨਾਂ ਦੀ ਟੀਮ ਨੇ ਬਹੁਤ ਸ਼ਲਾਘਾਯੋਗ ਕੰਮ ਕੀਤਾ ਜਦੋਂ ਇਹਨਾਂ ਨੇ ਇਹਨਾਂ ਨੇ ਜਿਹੜੀ ਬਹੁਤ ਅੱਛੀ ਚੱਜੀ ਕੋਆਰਡੀਨੇਸ਼ਨ ਸੈਂਟਰਲ ਏਜੰਸੀਜ਼ ਨਾਲ ਕਰਕੇ ਜਿਹੜਾ ਟੈਰਿਸਟ ਰਿੰਡਾ ਹੈਗਾ ਜਿਹੜਾ ਪਾਕਿਸਤਾਨ ਬੇਸਡ ਹੈਗਾ ਜਿਹੜਾ ਜਿਸ ਨੂੰ ਆਈਐਸਆਈ ਸਪੋਰਟ ਕਰਦੀ ਹੈ ਉਸ ਵੱਲੋਂ ਜਿਹੜੇ ਧੱਕੇ ਗਏ ਜਿਹੜੇ ਪੰਜਾਬ ਹਿੰਦੁਸਤਾਨ ਆਪਣੇ ਪੰਜਾਬ ਦੀ ਟਰੈਕਟਰੀ ਦੇ ਵਿੱਚ ਧੱਕੇ ਗਏ ਜਿਹੜੀ ਹਥਿਆਰਾਂ ਦੀ ਖੇਪ ਹੈ ਉਸ ਨੂੰ ਬਰਾਮਦ ਕਰਨ ਦੇ ਵਿੱਚ ਇਹਨਾਂ ਨੇ ਕਾਮਯਾਬੀ ਹਾਸਲ ਕੀਤੀ ਹੈਗੀ ਪ੍ਰੋਸੀਜੋਗ ਸੂਤਰਾਂ ਤੋਂ ਇਹਨਾਂ ਨੂੰ ਇਹ ਖਬਰ ਮਿਲੀ ਸੀ ਕਿ ਜਿਹੜਾ ਟੈਰਿਸਟ ਰਿੰਡਾ ਹੈਗਾ ਜਿਹੜਾ ਹੈਗਾ ਉਹਨਾਂ ਨੂੰ ਜਿਹੜੇ ਇੱਥੇ ਪੰਜਾਬ ਦੇ ਵਿੱਚ ਸਰਦੀ ਖੇਤਰ ਦੇ ਵਿੱਚ ਪਠਾਨਕੋਟ ਦੇ ਵਿੱਚ ਅ ਨਰੋਡ ਜਮਲ ਸਿੰਘ ਦੇ ਏਰੀਆ ਦੇ ਵਿੱਚ 11 ਦੀ ਇੱਕ ਕੇਸ ਭੇਜ ਰਿਹਾ ਹੈਗਾ ਜੋ ਉਸਦੇ ਸਾਥੀਆਂ ਨੇ ਉਹਨੂੰ ਚਾਕੇ ਕਿ ਕੋਈ ਸੈਂਸੇਸ਼ਨਲ ਕ੍ਰਾਈਮ ਕਮਿਟ ਕਰਨਾ ਸੀਗਾ ਸੈਂਟਰਲ ਏਜੰਸੀਜ਼ ਦੇ ਸਹਿਯੋਗ ਨਾਲ ਇਸ ਸਾਰੀ ਕੇਸ ਨੂੰ ਲੋਕੇਟ ਕਰਨ ਦੇ ਵਿੱਚ ਸਾਨੂੰ ਮਦਦ ਮਿਲੀ ਹੈ ਤੇ ਸਾਨੂੰ ਸੈਂਟਰਲ ਏਜੰਸੀਜ਼ ਦਾ ਪੂਰਨ ਸਹਿਯੋਗ ਮਿਲਿਆ ਜਿਸ ਨੂੰ ਬੇਕੂਬੀ ਪਠਾਨਪੁਰ ਪੁਲਿਸ ਨੇ ਤੇ ਐਸਐਸਪੀ ਸਾਹਮਣੇ ਤੇ ਉਹਨਾਂ ਦੇ ਅਫਸਰਾਂ ਨੇ ਡੀਐਸਪੀ ਵਿਪਨ ਕੁਮਾਰ, ਐਸਪੀ ਰਜਿੰਦਰ ਕੁਮਾਰ, ਡੀਐਸਪੀ ਲਖਵਿੰਦਰ, ਸਬ ਇੰਸਪੈਕਟਰ ਗੁਰਦੀਪ ਇਧਰੋਂ ਮੋਹਿਤ ਅਗੇ ਨੇ ਤੇ ਸਬ ਇੰਸਪੈਕਟਰ ਵਿਜੇ ਕੁਮਾਰ ਨੇ ਦੀ ਇੱਕ ਟੀਮਾਂ ਬਣਾਈਆਂ ਗਈਆਂ ਵੱਖ-ਵੱਖ ਟੀਮਾਂ ਤੇ ਇਸ ਨੂੰ ਜਿਹੜੀ ਜਿਹੜਾ ਨਰੋਡ ਜਮਲ ਸਿੰਘ ਦਾ ਏਰੀਆ ਸੀ ਇੱਕ ਸਰਚ ਅਭਿਆਨ ਜਿਹੜਾ ਕੀਤਾ ਗਿਆ ਉਸ ਦੇ ਉੱਤੇ ਇਹ ਖੇਪ ਜਿਹੜੀ ਬਰਾਮਦ ਹੋਈ ਹੈ ਜਿਸ ਦੇ ਵਿੱਚ ਤਿੰਨ ਸਲਟਾਂ ਤੇ ਨਾਲ ਉਹਨਾਂ ਦੇ ਪੰਜ ਮੈਗਜ਼ੀਨਸ ਹੈਗੇ ਨੇ ਦੋ ਫੋਰਨ ਮੇਡ ਪਿਸਟਲਸ ਹੈਗੀਆਂ ਜਿਹੜੀਆਂ 터ਕੀ ਮੇਡ ਤੇ ਇੱਕ ਚਾਈਨਾ ਮੇਡ ਹੈਗੀ ਹੈ ਜਿਸ ਦੇ ਦੋ ਮੈਗਜ਼ੀਨਸ ਨੇ ਨਾਲ ਤੇ 98 ਲਾਈਵ ਕੈਟਰੀਜਸ ਬਰਾਮਦ ਕਰਨ ਦੇ ਵਿੱਚ ਪਠਾਨਕੋਟ ਨੇ ਸਫਲਤਾ ਪ੍ਰਾਪਤ ਕੀਤੀ ਹੈਗੀ ਹੈ ਇੱਥੇ ਮੈਂ ਇੱਕ ਜਿਹੜਾ ਚੀਜ਼ ਤੇ ਪਹਿਲੂ ਤੇ ਮੈਂ ਜ਼ੋਰ ਦੇਵਾਂਗਾ ਕਿ ਪਟਾਣਕੋਟ ਪੁਲਿਸ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਹੀ ਅੱਛਾ ਤਾਲਮੇਲ ਕਰਕੇ ਇਸ ਜਿਹੜੀ ਖੇਪ ਦੀ ਜਿਹੜੀ ਬਰਾਮਦਗੀ ਕੀਤੀ ਹੈਗੀ ਹੈ। ਤੋਂ ਅਸੀਂ ਉਸ ਤੇ ਪਰਚਾ ਦਰਜ ਕਰਕੇ ਤੇ ਬਰਾਮਦਗੀ ਕਰਕੇ ਪਰਚਾ ਦਰਜ ਕੀਤਾ ਹੈਗਾ। ਬਰਾਮਦਗੀ ਕੀਤੀ ਹੈਗੀ ਹੈ ਤੇ ਉਸ ਦੇ ਉੱਤੇ ਅੱਗੇ ਤਪੀਸ਼ ਅਸੀਂ ਅੱਗੇ ਲੈ ਕੇ ਜਾਵਾਂਗੇ ਤੇ ਜਿਹੜੇ ਵੀ ਇਸ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਪੈਰਿਸਟ ਰਿੰਡਾ ਤੇ ਆਈਐਸਆਈ ਦੇ ਸਪੌਂਸਰਡ ਜਿਹੜੇ ਇੱਥੇ ਦੇ ਸਾਡੇ ਕਾਲੀਆਂ ਭੇਡਾਂ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਉਹਨਾਂ ਨੂੰ ਬੇਨਕਾਬ ਕਰਾਂਗੇ ਤੇ ਉਹਨਾਂ ਦੇ ਬੰਦੀ ਵੀ ਰੋਣਦੀ ਘਰ ਸਰ ਲੋਕਲ ਇਨਵੋਲਵਮੈਂਟ ਵਿੱਚ ਰਾਜੀ ਸਭ ਨੇ ਹਲੇ ਅਸੀਂ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਸੈਂਟਰਲ ਏਜੰਸੀਜ਼ ਦੀ ਕੋਆਰਡੀਨੇਸ਼ਨ ਨਾਲ ਪਠਾਨਕੋਟ ਪੁਲਿਸ ਨੇ ਇਹ ਹਥਿਆਰਾਂ ਦੀ ਬਰਾਮਦਗੀ ਕੀਤੀ ਹੈਗੀ ਹੈ ਐਫਆਈਆ ਦਰਜ ਕਰਕੇ ਮਤਲਬ ਸਾਰਾ ਅਫਰ ਦਰਜ ਹੋ ਗਈ ਹੈ ਤਫਤੀਸ਼ ਰੰਮੀ ਗਈ ਹੈ ਜਿਸ ਤਰ੍ਹਾਂ ਹੀ ਕੋਈ ਕੋਈ ਚੀਜ਼ ਇਹਦੇ ਵਿੱਚ ਅਪਡੇਟ ਹੋਏਗੀ ਆਪ ਜੀ ਨਾਲ ਸਾਂਝੀ ਕਰ ਦਿੱਤੀ ਜਾਵੇ ਸਰ ਸ਼ੁਪਾਰ ਕੇ ਰੱਖੇਗੇ ਸੀ ਕਿ ਜਾਂ ਕਿਸੇ ਨੂੰ ਡਿਲੀਵਰੀ ਦੇਣੀ ਸੀ ਦੇਖੋ ਜਿਹੜਾ ਸਾਡੇ ਕੋਲੇ ਸੈਂਟਰਲ ਏਜੰਸੀਸ ਤੋਂ ਇਨਪੁਟ ਸੀਗੀ ਤੇ ਉਹ ਸਾਰੀ ਗੱਲ ਇਹੀ ਹੈ ਕਿ ਇਹ ਓਬਵੀਅਸਲੀ ਜਿਹੜੀ ਕੋਈ ਚੀਜ਼ ਸਰਹੱਦੋਂ ਪਾਰੋਂ ਆਂਦੀ ਹੈ ਤੇ ਉਹ ਕਿਸੇ ਨੂੰ ਡਿਲੀਵਰੀ ਤਾਂ ਹੋਣੀ ਸੀ ਅ ਅਸੀਂ ਉਸੇ ਕਰਕੇ ਇਹ ਐਫ ਆਈ ਆਰ ਕਿ ਜਿਵੇਂ ਮੈਂ ਦੱਸਿਆ ਤਪੀਸ਼ ਡੂੰਘਾਈ ਨਾਲ ਤਪੀਸ਼ ਕਰਾਂਗੇ ਜਿਸ ਇਹਨਾਂ ਨੂੰ ਜਿਹੜੇ ਬੰਦਿਆਂ ਨੂੰ ਇਹ ਜਿਹੜੇ ਇਹਦੇ ਆਰਗੇਨਾਈਜ਼ ਸਾਥੀ ਨੇ ਟੈਰਿਸ ਰਿੰਡੇ ਦੇ ਉਹਨਾਂ ਨੂੰ ਬੇਨਕਾਬ ਕਰਾਂਗੇ ਅਤੇ ਉਨਾ ਵਿਰੋਧ ਦੇ ਬੰਦੀ ਲੋਡਿੰਦੀ ਕਾਨੂੰਨੀ ਕਾਰਵਾਈ ਹੋ ਰਹੀ ਹੈ ਕਿ ਪਠਾਨਕੋਟ ਕਿਉਂ ਸੁਨੇਹਾ ਗਿਆ ਇਹ ਸਵਾਲ ਨਹੀਂ ਦੇਖੋ ਜੇ ਆਪਾਂ ਗੱਲ ਕਰੀਏ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਪੰਜਾਬ ਦਾ ਸਰਹੱਦੀ ਖੇਤਰ ਹੈਗਾ ਤੇ ਪਾਕਿਸਤਾਨ ਦੀ ਨਿਰੰਤਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਦੇ ਰਾਹੀਂ ਪੰਜਾਬ ਵਿੱਚ ਅਤੇ ਦੇਸ਼ ਵਿੱਚ ਗਰਬੜੀ ਫਲਾਈਏ ਤਾਂ ਪਿੱਛੇ ਜੇ ਸਮੇਂ 'ਚ ਤੁਸੀਂ ਆਪ ਪ੍ਰੈਸ ਵਾਲੇ ਹੋ ਤੇ ਤੁਸੀਂ ਖਬਰਾਂ ਚ ਮੀਡੀਆ ਦੇ ਵਿੱਚ ਰਿਪੋਰਟਿੰਗ ਹੁੰਦੀ ਹੈ ਬਹੁਤ ਜ਼ਿਆਦਾ ਡਰੋਨਸ ਦੇ ਰਾਹੀਂ ਇਹ ਜੜੀਆਂ ਨਸ਼ੇ ਦੀਆਂ ਤੇ ਹਥਿਆਰਾਂ ਦੀ ਸਪਲਾਈ ਹੋ ਰਹੀ ਹੈ ਸਰਦੋਂ ਪਾਰ ਉਸੇ ਦੇ ਲੜੀ ਦੇ ਵਿੱਚ ਹੀ ਇਹ ਇੱਕ ਕੋਸ਼ਿਸ਼ ਹੈਗੀ ਆ ਜਿਸ ਨੂੰ ਅੱਜ ਪਠਾਨਕੋਟ ਪੁਲਿਸ ਨੇ ਆਪਣੀ ਬੜੀ ਮੁਸਤੈਦੀ ਨਾਲ ਸੈਂਟਰ ਏਜੰਸੀ ਦੀ ਸਹਾਇਤਾ ਨਾਲ ਇਸ ਨੂੰ ناکਾਮ ਕੀਤਾ ਕਿੰਨੇ ਗਿਰਤਾਵਾਂ ਕਿੰਨੇ ਬੰਦੇ ਨਹੀਂ ਮੈਂ ਤੁਹਾਨੂੰ ਦੱਸਿਆ ਕਿ ਇਹ ਹਲੇ ਸਰ ਖੇਪ ਬਰਾਮਦ ਹੋਈ ਹੈ ਅਸੀਂ ਇਹਦੇ ਵਿੱਚ ਐਫਆਈਰ ਦਰਜ ਕਰਕੇ ਤਫ਼ਤੀਸ਼ ਅਸੀਂ ਕਰਾਂਗੇ ਜਿਸ ਤਰ੍ਹਾਂ ਬੁਨੇ ਦੀ ਚੋਈ ਹੈ ਜਾਂ ਬਾਰਡਰੀ ਦੀ ਚੋਈ ਇਹ ਨਰੋਟ ਜਮਲ ਸਿੰਘ ਦੇ ਏਰੀਆ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਹੋਈ ਹੈ ਜਿਹੜਾ ਸਰਹੱਦੀ ਖੇਤਰ ਹੈਗਾ ਉੱਥੋਂ ਬਰਾਮਦ ਹੋਈ ਹੈ ਤੇ ਇਸ ਕਰਕੇ ਅਸੀਂ ਹੁਣ ਤਫ਼ਤੀਸ਼ ਦੇ ਵਿੱਚ ਜਿਸ ਤਰ੍ਹਾਂ ਇਹਨੂੰ ਡੰਗਾਈ ਨਾਲ ਤਫ਼ਤੀਸ਼ ਕਰਾਂਗੇ ਹਰ ਪਹਿਲੂ ਤੋਂ ਦੇਖਾਂਗੇ ਉਸਦੇ ਸਾਥੀਆਂ ਨੂੰ ਜਿਹੜੇ ਜਿਹੜੇ ਉਹਦੇ ਟੱਚ 'ਚ ਸੀਗੇ ਸਾਡੇ ਕੋਲ ਕਾਫੀ ਟੈਕਨੀਕਲ ਇਨਪੁਟ ਤੇ ਸੈਂਟਰਲ ਏਜੰਸੀ ਦਾ ਸਾਨੂੰ ਭਰਪੂਰ ਸਹਿਯੋਗ ਹੈਗਾ ਤਾਂ ਅਸੀਂ ਫਿਰ ਦੇਖਾਂਗੇ ਅਸੀਂ ਨੂੰ ਕਿਸ ਤਰ੍ਹਾਂ ਦੇ ਵੈਪਨ ਕਿਸ ਮੋਡਿਊਲ 'ਚ ਵਰਤੇ ਜਾਂਦੇ ਆ ਅਕਸਰ ਔਰ ਕੀ ਮੇਡ ਦਿਖਾ ਗਿਆ ਸਰ ਇਹਨਾਂ ਦੇ ਦੇਖੋ ਜਿਹੜੇ ਦਾ ਇੱਕ ਤੁਹਾਨੂੰ ਦੱਸਿਆ ਕਿ ਪਿਸਟਲ ਤੇ ਇੱਕ ਤੁਰਕੀ ਮੇਡ ਹੈਗੀ ਐ ਕਿ ਚਾਈਨੀਜ਼ ਮੇਡ ਹੈਗੀਆਂ ਅਸੌਲਟਾਂ ਜਿਹੜੀਆਂ ਹੈਗੀਆਂ ਬੇਸਿਕਲੀ ਤਾਂ ਓਰੀਜਿਨ ਤਾਂ ਇਹਨਾਂ ਦਾ ਰਸ਼ੀਆ ਤੋਂ ਹੋਇਆ ਫਿਰ ਪਾਕਿਸਤਾਨ ਦੇ ਪਖਤੂਨ ਵਾਲਾ ਚ ਦਾ ਦੂਜੇ ਪਾਸੇ ਗੜੇ ਦੀਆਂ ਵੀ ਬੰਦੀਆਂ ਹੈਗੀਆਂ ਸੋ ਉਹ ਸਾਰੀ ਜਿਹੜੀ ਹੈਗੀ ਇਹ ਚੀਜ਼ ਅਸੀਂ ਇਹਨੂੰ ਵੈਰੀਫਾਈ ਕਰਾਂਗੇ ਪਰ ਅਸੌਲਟਸ ਹੈਗੀਆਂ ਪਿੰਗ ਅਸੌਲਟਸ ਹੈਗੀਆਂ ਇਹਨਾਂ ਦੀ ਫੋਟੋਗ੍ਰਾਫ ਤੁਹਾਨੂੰ ਉਹਦੇ ਉੱਤੇ ਦਿਖਾ ਦੱਤੀ ਹੈ ਤੁਹਾਨੂੰ ਨਿਜੂਲੀ ਵੀ ਅਸੀਂ ਪੇਜ ਦੇ ਆ ਜੁੜੇ ਦਾ ਮਾਮਲਾ ਜਿਆਦਾ ਟੈਰਿਸਟ ਨਹੀਂ ਟੈਰਿਸਟ ਦੇਖੋ ਬੜੀ ਥਿਨ ਲਾਈਨ ਹੈਗੀ ਹੈ ਆਰਗੇਨਾਈਜ਼ ਕ੍ਰਾਈਮ ਵੀ ਅੱਜਕੱਲ ਕਾਫੀ ਜਿਹੜੇ ਪਹਿਲਾਂ ਗੈਂਗਸਟਰ ਸੀ ਉਹ ਡੈਡਿਕਲਾਈਜ਼ ਹੋ ਚੁੱਕੇ ਨੇ ਆਈਐਸਆਈ ਦੀ ਸ਼ਾਹਤੇ ਕਿ ਆਈਐਸਆਈ ਉਹਨਾਂ ਨੂੰ ਆਪਣੇ ਵੱਲ ਆਪਣੀ ਜਿਸ ਤਰ੍ਹਾਂ ਕਹਿੰਦੇ ਫੁੱਟ ਸੋਲਜਰਸ ਬਣਾਉਂਦੀ ਹੈ ਉਹ ਗਾਂ ਪੰਜਾਬ ਦੇ ਜਿਹੜੇ ਕੋਈ ਨੌਜਵਾਨਾਂ ਨੂੰ ਵਰਗਲਾ ਕੇ ਆਪਾਂ ਨੂੰ ਆਪਣੇ ਫੋਲਡ ਦੇ ਵਿੱਚ ਲੈ ਕੇ ਆਂਦੇ ਨੇ ਪਰ ਇੱਥੇ ਮੈਂ ਸਲਾਹਗਾ ਕਰਾਂਗਾ ਪਠਾਨਕੋਟ ਪੁਲਿਸ ਨੇ ਵੀ ਇਸ ਤੋਂ ਪਹਿਲਾਂ ਕਿ ਕੋਈ ਤਾਰਾ ਹੁੰਦਾ ਇਹਨਾਂ ਨੇ ਪਹਿਲਾਂ ਹੀ ਇਸ ਜਿਹੜੀ ਹੈਗੀ ਹੈ ਸੈਂਟਰਲ ਏਜੰਸੀ ਦੇ ਸਹਿਯੋਗ ਨਾਲ ਇਸ ਕੀਪ ਨੂੰ ਬਰਾਮਦ ਕਰ ਲਿਆ ਤੇ ਵੀ ਆਰ ਇਨ ਸੇਫ ਫਰੈਂਡਸ